ਬਲਾਕ ਦਸੂਹਾ ਦੇ ਪਿੰਡ ਬਾਲਾ ਕੁੱਲੀਆਂ ਵਿਖੇ ਦਇਆ ਸਾਗਰ ਚਰਚ ਵਿੱਚ ਕ੍ਰਿਸਮਸ ਦਾ ਤਿਉਹਾਰ ਪੱਚੀ ਦਸੰਬਰ ਬੜੀ ਸ਼ਰਧਾ ਪੂਰਵਕ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਚਰਚ ਦੀ ਕਮੇਟੀ ਮੈਂਬਰ ਤੇ ਮੁੱਖ ਮਹਿਮਾਨਾਂ ਨੇ ਕੇਕ ਕੱਟਣ ਦੀ ਰਸਮ ਨੂੰ ਅਦਾ ਕੀਤਾ। ਇਸ ਸਮੇਂ ਗਾਇਕਾ ਸਨਾ ਮਸੀਹ, ਸੈਨਾ ਸੁਨੀਤਾ, ਜੋਤੀ ਤਮੰਨਾ, ਜਸ਼ਨਦੀਪ, ਨੈਂਸੀ, ਅੰਜੂ, ਪਰਮਜੀਤ ਪੰਮਾ ਨੇ ਆਪਣੇ ਮਸੀਹ ਗੀਤਾਂ ਰਾਹੀਂ ਸੰਗਤਾਂ ਨੂੰ ਝੂਮਣ ਲਾ ਦਿੱਤਾ। ਇਸ ਇਸ ਧਾਰਮਿਕ ਪ੍ਰੋਗਰਾਮ ਵਿੱਚ ਪਾਸਟਰ ਜਿਉਣ ਗਿੱਲ, ਦਵਿੰਦਰ ਬਿੱਟੂ, ਬਸ਼ੀਰ ਮਸੀਹ, ਛਿੰਦਾ ਮਸੀਹ, ਸੋਨੂ ਮਸੀਹ ਬਿੱਟੂ ਆਦਿ ਨੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਤੇ ਚਾਨਣਾ ਪਾਇਆ ਤੇ ਪਵਿੱਤਰ ਬਾਈ- ਬਾਈਬਲ ਦੀਆਂ ਆਇਤਾਂ ਨੂੰ ਪੜ੍ਹ ਕੇ ਪ੍ਰਮਾਤਮਾ ਨਾਲ ਜੋੜਿਆ। ਇਸ ਸਮੇਂ ਮੀਨਾਕਸ਼ੀ ਡੋਗਰਾ, ਧਰਮ ਪਤਨੀ ਹਲਕਾ ਵਿਧਾਇਕ ਦਸੂਹਾ ਮਿੱਕੀ ਡੋਗਰਾ, ਕ੍ਰਿਸ਼ਨਦੇਵ ਖੋਸਲਾ, ਬਾਬੂ ਭੱਟੀ, ਰਾਮ ਨਰਿੰਦਰ ਟੱਪੂ, chairman market committee Dasuya, Pali Prajapat, Narendra Shahi, Krishan Lal Bhatti, Neelam Khosla, Shivani Ratan, sarpanch Gurvinder Kaur Bajwa ਆਦਿ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਇਸ ਮੌਕੇ ਲਖਵਿੰਦਰ ਸਿੰਘ ਲੱਖਾ, ਸੋਹਣ ਲਾਲ, ਸੁਰਿੰਦਰ ਸਿੱਧੂ, ਸਤਪਾਲ, ਮਾਈਕਲ ਰਿੰਪੀ, ਕੁਲਦੀਪ ਲਾਹੌਰੀਆ, ਸ਼ਾਮੂ ਮੇਸੀ, ਲਵਲੀ, ਦਵਿੰਦਰ, ਜੌਨੀ, ਸੁਰਜੀਤ ਕੁਮਾਰ, ਥੋਮਸ, ਰੇਸ਼ਮ ਬਹਾਦਰ, ਸੈਮੂਅਲ ਕਲਿਆਣ, ਪੀਟਰ ਕੇਵਲ, ਕੇਵਲਜੀਤ ਲੰਬੜਦਾਰ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਦੇ ਇਸ ਦੇ ਅਖੀਰ ਵਿੱਚ ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਆਓ ਦੇਖਦੇ ਹਾਂ ਪੂਰੀ report।
Thank you, Lord Jesus. Hallelujah. ਆਈਏ ਸਭ ਜਨ ਅਸੀਂ ਆਪਣੀ ਅੱਖਾਂ ਨੂੰ ਬੰਦ ਕਰਾਂਗੇ ਔਰ ਸਿਰਾਂ ਨੂੰ ਝੁਕਾਵਾਂਗੇ ਔਰ ਜੋ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਉੱਤੇ ਇਸ ਕੇਕ ਦੀ ਰਸਮ ਨੂੰ ਅਸੀਂ ਕਰਨ ਦੇ ਲਈ ਜਾ ਰਹੇ ਹਾਂ, ਇਸ ਦੇ ਉੱਤੇ ਅਸੀਂ ਪਰਮੇਸ਼ਰ ਦੀ ਬਰਕਤ ਨੂੰ ਮੰਗਾਂਗੇ। ਸਵਰਗੀ ਮਹਾਨ ਪਰਮੇਸ਼ਰ, ਆਪਣੇ ਜਲਾਲੀ ਖੁਦਾਵੰਦ, ਸੈਨਾ ਦੇ ਯਹੋਵਾ ਪਰਮੇਸ਼ਰ, ਜ਼ਮੀਨ ਔਰ ਆਸਮਾਨ ਦੇ ਖੁਦਾ, ਅਸੀਂ ਤੁਹਾਡੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਖੁਦਾਵੰਦ, ਅੱਜ ਦੇ ਪਾਕ ਦਿਨ ਦੇ ਲਈ ਖੁਦਾਵੰਦ, ਅੱਜ ਦੇ ਪਾਕ ਦਿਹਾੜੇ ਦੇ ਲਈ ਖੁਦਾਵੰਦ, ਕਿ ਤੁਸੀਂ ਸੱਚਮੁੱਚ ਅੱਜ ਦੇ ਦਿਨ ਸਾਡੇ ਲਈ ਇੱਕ ਮੁਕਤੀਦਾਤਾ ਬਣ ਕੇ ਇਸ ਧਰਤੀ ਦੇ ਉੱਤੇ ਪੈਦਾ ਹੋਏ, ਤਾਂ ਕਿ ਪੂਰੀ ਮਨੁੱਖ ਜਾਤੀ ਆਪਣੇ ਪਾਪ ਤੋਂ ਨਜਾਤ ਪਾ ਸਕੇ ਔਰ ਤੇਰੇ ਨਾਲ ਮਿਲਾਪ ਕਰ ਸਕੇ। ਪ੍ਰਭੂ ਜੀ, ਦੁਆ ਕਰਦੇ ਹਾਂ ਜੋ ਖੁਸ਼ੀ ਦੇ ਸਮੇਂ ਇਹ ਕੇਕ ਖੁਦਾਵੰਦ ਤੇਰੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਸ ਜਗ੍ਹਾ ਤੇ ਲੈ ਕੇ ਆਂਦਾ ਗਿਆ ਪ੍ਰਭੂ, ਜਦ ਤੂੰ ਇਸ ਨੂੰ ਅਸੀਂ ਸੈਲੀਬ੍ਰੇਟ ਕਰਨ ਲਈ ਜਾ ਰਹੇ ਹਾਂ ਪ੍ਰਭੂ, ਇਸ ਕੇਕ ਦੇ ਉੱਤੇ ਤੇਰੀ ਬਰਕਤ ਨੂੰ ਚਾਹੁੰਦੇ ਹਾਂ। ਜਿੰਨੇ ਵੀ ਲੋਕ ਪਰਮੇਸ਼ਰ ਜਨ, ਜਿੰਨੇ ਵੀ ਮਹਿਮਾਨ ਪ੍ਰਭੂ ਇਸ ਵਕਤ ਤੇਰੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਨੇ ਖੁਦਾਵੰਦ, ਹਾਲੇਲੂਇਆ। ਪ੍ਰਭੂ, ਮੈਂ ਦੁਆ ਕਰਦਾ ਹਾਂ ਕਿ ਹਰ ਇੱਕ ਦੇ ਉੱਤੇ ਤੇਰੀ ਬਰਕਤ ਨੂੰ, ਤੇਰੀ ਆਸ਼ੀਸ਼ ਨੂੰ ਚਾਹੁੰਦੇ ਹਾਂ। ਜੋ ਆਪਣੀ ਆਸ ਦੇ ਨਾਲ ਆਇਆ ਪ੍ਰਭੂ, ਅੱਜ ਉਹਦੀ ਆਸ ਪੂਰੀ ਹੋਵੇ ਪ੍ਰਭੂ ਜੀ। ਇਸ ਕੇਕ ਤੇ ਤੇਰੀ ਬਰਕਤ ਨੂੰ ਚਾਹੁੰਦੇ ਹੋਏ ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ ਚ ਮੰਗਦੇ ਹਾਂ, ਆਮੀਨ।
ਸੋ ਇਸ ਕਿੱਟ ਦੇ ਲਈ ਵੀ ਪ੍ਰਾਰਥਨਾ ਕੀਤੀ ਜਾਵੇਗੀ। ਪਾਸਟਰ ਸੋਨੂ ਜੀ ਇਸ ਨਾਲ ਮਿਲ ਕੇ ਪ੍ਰਾਰਥਨਾ।
ਤੇ ਜਨਮ ਦਿਹਾੜੇ ਦੇ ਉੱਤੇ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਲੋਂ ਸਭ ਤੋਂ ਪਹਿਲਾਂ ਜੈ ਮਸੀਹ ਦੀ ਆਖਦਾ, ਉਸ ਤੋਂ ਬਾਅਦ ਸਾਰਿਆਂ ਨੂੰ ਵੱਡੇ ਦਿਨ ਦੀ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਮੁਬਾਰਕਬਾਦ ਦਿੰਦਾ ਹਾਂ। ਸਾਰਿਆਂ ਨੂੰ ਮੁਬਾਰਕਬਾਦ। ਬੋਲ ਹਾਲੇਲੂਇਆ। ਕਹਿ ਦੋ, ਮੈਨੂੰ ਵੀ ਕਹਿ ਦੋ।
ਚਰਨਾਂ 'ਚ ਬੈਠੀ ਹੋਈ ਸਮੂਹ ਸੰਗਤ, ਸਤਿਕਾਰਯੋਗ ਮੀਨਾਕਸ਼ੀ ਡੋਗਰਾ ਜੀ, ਸਰਪੰਚ ਸਾਹਿਬ, ਪਾਸਟਰ ਸਾਹਿਬਾਨ ਤੇ ਸਾਰੀ ਕਲੀਸਿਆ, ਆਪ ਸਭ ਨੂੰ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ। ਮਦਰ ਮਰੀਅਮ ਦੀ ਪਵਿੱਤਰ ਕੋਖ ਚੋਂ ਅੱਜ ਦੇ ਹੀ ਦਿਨ ਯਰੂਸ਼ਲਮ 'ਚ ਖੁਦਾ ਦੇ ਪਰਮੇਸ਼ਵਰ ਦਾ ਬੇਟਾ, ਪਰਮੇਸ਼ਵਰ ਦਾ ਬੇਟਾ ਸਾਡੇ ਦੁੱਖਾਂ ਨੂੰ ਦੂਰ ਕਰਨ ਲਈ, ਸਾਡੀ ਮੁਸੀਬਤਾਂ ਨੂੰ ਦੂਰ ਕਰਨ ਲਈ, ਸਾਨੂੰ ਆਪਣੇ ਗਲ ਨਾਲ ਲਾਉਣ ਲਈ ਇਸ ਪ੍ਰਿਥਵੀ ਤੇ, ਇਸ ਧਰਤੀ ਦੇ ਉੱਤੇ ਆਇਆ। ਤੇ ਅੱਜ ਤੋਂ ਉਸ ਦਿਹਾੜੇ ਤੇ ਮੁਬਾਰਕਬਾਦ ਦਿੰਦੇ ਹੋਏ ਗੁਰੂਦੇਵ ਰਵਿੰਦਰਨਾਥ ਟੈਗੋਰ ਦੀਆਂ ਪੰਕਤੀਆਂ, ਜਿਵੇਂ ਕਿ ਪਾਸਟਰ ਸਾਹਿਬਾਨ ਨਿਮਰਤਾ ਵਾਸਤੇ ਕਹਿ ਰਹੇ ਸੀ, ਅਧੀਨਗੀ ਵਾਸਤੇ ਕਹਿ ਰਹੇ ਸੀ, ਮੇਰਾ ਮਸਤਕ ਆਪਣੀ ਚਰਨ ਧੂਲੀ ਤੱਕ ਝੁਕਾ ਦੇ, मेरा मस्तक अपनी चरण धूलि तक झुका दे, मेरे समस्त अहंकार को मेरे आंखों के पानी में डुबा दे, अपनी झूठी अपनी झूठी वक्त की रक्षा करते हुए मैं पल पल तेरे चरणों में रहूं, तेरे कदमों में रहूं। ਉਸ ਪਰਮੇਸ਼ਵਰ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹੋਏ ਪਰਮੇਸ਼ਵਰ ਦੇ ਬੇਟੇ ਨੇ ਜੋ ਨਿਮਰਤਾ, ਜੋ ਪਿਆਰ ਦਾ, ਜੋ ਸਦਭਾਵਨਾ ਦਾ ਪੂਰੀ ਮਨੁੱਖਤਾ ਨੂੰ ਸੰਦੇਸ਼ ਦਿੱਤਾ, ਉਹਦੇ ਸਦਕਾ ਹੀ ਦੁਨੀਆ ਦਾ ਇੱਕ ਬਹੁਤ ਵੱਡਾ ਜਿਹੜਾ ਹਿੱਸਾ ਹੈ ਉਹ ਪਰਮੇਸ਼ਵਰ ਦਾ ਦਾਸ ਬਣ ਕੇ, ਮਸੀਹੀ ਬਣ ਕੇ ਕ੍ਰਿਸਚੀਅਨ ਧਰਮ ਦੇ ਨੂੰ ਉਹਦੀ ਅਗਵਾਈ ਕਰਦਾ ਹੋਇਆ ਪਰਮੇਸ਼ਵਰ ਦੇ ਬੇਟੇ ਹੋਣ ਦਾ, ਪਰਮੇਸ਼ਵਰ ਦੀ ਸੰਗਤ ਹੋਣ ਦਾ, ਕਲੀਸਿਆ ਹੋਣ ਦਾ ਜੋ ਮਾਣ ਉਹਨਾਂ ਨੂੰ ਪ੍ਰਾਪਤ ਹੈ। ਔਰ ਪ੍ਰਭੂ ਯੀਸ਼ੂ ਮਸੀਹ ਨੇ ਜੋ ਮਨੁੱਖਤਾ ਦਾ ਪਿਆਰ ਦਾ ਜੋ ਸੰਦੇਸ਼ ਦਿੱਤਾ ਪੂਰੀ ਦੁਨੀਆ ਨੂੰ, ਔਰ ਇਸ ਦੇ ਨਾਲ ਨਾਲ ਤਿਆਗ ਦਾ ਜੋ ਸੰਦੇਸ਼ ਦਿੱਤਾ ਉਹਨਾਂ ਲੋਕਾਂ ਦੇ ਪ੍ਰਤੀ ਵੀ ਜਿਨ੍ਹਾਂ ਲੋਕਾਂ ਨੇ ਪ੍ਰਭੂ ਨੂੰ ਸਲੀਬ ਤੇ ਟੰਗਿਆ, ਉਹਨਾਂ ਦੇ ਕਿੱਲ ਠੋਕੇ, ਉਹਨਾਂ ਦੇ ਪ੍ਰਤੀ ਵੀ ਮੇਰੇ ਪਰਮੇਸ਼ਵਰ ਨੇ ਕਿਹਾ, "Oh my God, forgive them. Their innocence, they don't know what are they doing." ਐ ਮੇਰੇ ਖੁਦਾ, ਇਹਨਾਂ ਬੰਦਿਆਂ ਨੂੰ ਬਖਸ਼ ਦੇ, ਇਹ ਨਹੀਂ ਜਾਣਦੇ ਕੀ ਕਰ ਰਹੇ ਆ। ਮੇਰੇ ਖੁਦਾ ਨੇ, ਮੇਰੇ ਪਰਮੇਸ਼ਵਰ ਨੇ ਉਹਨਾਂ ਲੋਕਾਂ ਨੂੰ ਵੀ ਮਾਫੀ ਦੇ ਦਿੱਤੀ।
ਤੇ ਸਾਡੇ 'ਚ ਵੀ ਉਹੀ ਜਿਹੜੀ ਭਾਵਨਾ, ਉਹੀ ਜਿਹੜੀ ਸੋਚ, खुदी को कर बुलंद इतना कि हर तदबीर से पहले खुदा खुद बंदे से पूछे, बता तेरी रजा क्या है।
ਦੀ ਅਧੀਨਗੀ ਦੇ ਉੱਤੇ ਨਿਗਾਹ ਕੀਤੀ ਹੈ ਤੇ ਮੇਰੇ ਉੱਤੇ ਕਿਰਪਾ ਕੀਤੀ ਕਿ ਮੈਂ ਯਿਸੂ ਮਸੀਹ ਨੂੰ ਜਨਮ ਦੇਵਾਂ, ਦੁਨੀਆ ਦੇ ਮੁਕਤੀ ਦਾਤੇ ਨੂੰ ਦੁਨੀਆ ਦੇ ਵਿੱਚ ਲੈ ਕੇ ਆਵਾਂ ਆਪਣੀ ਕੁੱਖ ਦੇ ਦੁਆਰਾ। ਅੱਜ ਮੈਂ ਤੁਹਾਨੂੰ ਵਚਨ ਦੇ ਵਿੱਚੋਂ ਇਹ ਗੱਲ ਦੱਸਣੀ ਚਾਹੁੰਦਾ ਹਾਂ। ਯਿਸੂ ਦਾ ਜਨਮ ਇਸੇ ਲਈ ਹੋਇਆ ਕਿ ਉਹ ਆਪਣੇ ਲੋਕਾਂ ਨੂੰ ਪਾਪਾਂ ਤੋਂ ਛੁਡਾ ਲਵੇ, ਔਰ ਪਾਪਾਂ ਤੋਂ ਛੁਡਾਉਣ ਦੇ ਲਈ ਪ੍ਰਭੂ ਨੂੰ ਜ਼ਰੂਰਤ ਹੈ ਇਨਸਾਨ ਉਹਦੇ ਕੋਲ ਆਉਣ ਤੇ ਆਪਣੇ ਆਪ ਨੂੰ ਉਹਦੇ ਹੱਥਾਂ 'ਚ ਸੌਂਪ ਦੇਣ, ਫਿਰ ਉਹ ਤੁਹਾਨੂੰ ਛੁਡਾ ਸਕਦਾ ਹੈ। ਅਗਰ ਇਨਸਾਨ ਉਹਦੇ ਹੱਥ 'ਚ ਆਪਣੇ ਆਪ ਨੂੰ ਨਹੀਂ ਸੌਂਪਦਾ ਤਾਂ ਪ੍ਰਭੂ ਤੁਹਾਡੇ ਲਈ ਫਿਰ ਕੁਝ ਨਹੀਂ ਕਰ ਸਕਦਾ।
ਹੋ ਇੱਕ ਦੂਜੇ ਨੂੰ ਦੇਵੋ ਵਧਾਈਆਂ, ਹੋ ਮਰੀਅਮ ਦੇ ਘਰ ਖੁਸ਼ੀਆਂ ਆਈਆਂ। ਹੋ ਬਾਲਕ ਦਾ ਉਹ ਰੂਪ ਵਟਾ ਕੇ, ਬਾਲਕ ਦਾ ਉਹ ਰੂਪ ਵਟਾ ਕੇ ਵੇਖੋ ਜਨਮ ਲਿਆ। ਰੂਹੇ ਪਾਕ ਤੋਂ ਜੰਮਿਆ ਯਿਸੂ ਮਰੀਅਮ ਗੋਦ ਪਿਆ। ਰੂਹੇ ਪਾਕ ਤੋਂ ਜੰਮਿਆ ਯਿਸੂ ਮਰੀਅਮ ਗੋਦ ਪਿਆ। ਹਾਲੇਲੂਇਆ। ਤੇਰੇ ਗਰਭ ਦੀ ਪੀੜ ਬਹੁਤ ਵਧਾਵਾਂਗਾ, ਪੀੜ ਨਾਲ ਤੂੰ ਬੱਚੇ ਜਣੇਗੀ ਅਤੇ ਤੇਰੇ ਪਤੀ ਵੱਲ ਤੇਰੀ ਚਾਹ ਹੋਵੇਗੀ ਅਤੇ ਉਹ ਤੇਰੇ ਉੱਤੇ ਹੁਕਮ ਚਲਾਵੇਗਾ।
ਹਾਲੇਲੂਇਆ। ਔਰਤ ਨੂੰ ਸ਼ਰਾਪ ਮਿਲਿਆ ਕਿ ਤੂੰ ਬੜੇ ਦੁੱਖ ਦੇ ਵਿੱਚ ਹੋ ਕੇ ਆਪਣੀ ਸੰਤਾਨ ਨੂੰ ਜਨਮ ਦੇਵੇਂਗੀ ਔਰ ਤੇਰੀ ਚਾਹ ਜਿਹੜੀ ਤੇਰੇ ਪਤੀ ਦੇ ਵੱਲ ਹੋਵੇਗੀ। ਔਰ ਇਹ ਜਿਹੜਾ ਅਧਿਕਾਰ ਸੀ ਸਮਾਨਤਾ ਦਾ, ਉਹਦੇ ਕੋਲ ਖੋਹ ਲਿਆ ਕਿ ਤੂੰ ਆਪਣੇ ਪਤੀ ਦੇ ਕੀ ਰਵੇਂਗੀ? ਅਧੀਨ ਰਵੇਂਗੀ ਤੇ ਤੇ- ਤੇਰਾ ਪਤੀ ਔਰ ਤੇਰੇ ਉੱਤੇ ਕੀ ਚਲਾਵੇਗਾ? ਹੁਕਮ ਚਲਾਵੇਗਾ। ਤੇ ਔਰਤ ਨੂੰ ਪਰਮੇਸ਼ਵਰ ਨੇ ਕੀ ਦੇ ਦਿੱਤਾ? ਸ਼ਰਾਪ ਦੇ ਦਿੱਤਾ। ਹਾਂਜੀ।
ਫਿਰ ਉਸ ਨੇ ਆਦਮੀ ਨੂੰ ਆਖਿਆ,
ਫਿਰ ਉਸਨੇ ਆਦਮੀ ਨੂੰ ਆਖਿਆ,
ਕਿ ਇਸ ਲਈ ਕਿ ਤੂੰ ਆਪਣੀ ਤੀਵੀਂ ਦੀ ਗੱਲ ਸੁਣੀ
ਇਸੇ ਕਰਕੇ ਤੂੰ ਆਪਣੀ ਤੀਵੀਂ ਦੀ ਗੱਲ ਸੁਣੀ ਹੈ
ਅਤੇ ਉਸ ਬਿਰਛ ਤੋਂ ਖਾਧਾ।
ਉਸ ਬਿਰਛ ਤੋਂ ਖਾਧਾ।